ਨੂੰ ਹਮਾਤਾ ਕਿਹੜਾ ਪਿੰਡ ਆ ਸਾਡਾ ਇਹ ਪਿੰਡ ਹੈਗਾ ਵੀਰਤਲਾ ਤੇ ਅਸੀਂ ਤਿੰਨੇ ਪਿੰਡਾਂ ਦੀਆਂ ਪੰਚਾਇਤਾਂ ਤਿੰਨੇ ਪਿੰਡਾਂ ਦੇ ਸਰਪੰਚ ਮੇਰੇ ਮਾਤਾ ਜਸਵੰਤ ਕੌਰ ਸਰਪੰਚ ਤੇ ਭਾਈ ਸੁਖਤੇਜ ਸਿੰਘ ਸਰਪੰਚ ਵਸਤੀ 1 2 2 3 ਵਸਤੀ ਤੇ ਔਰ ਬਾਬਾ ਜੀਵਨ ਸਿੰਘ ਵਸਤੀ ਨੰਬਰ 6 ਦੇ ਸਰਪੰਚ ਕੰਚਨ ਮੈडम ਤਾਂ ਅਸੀਂ ਤਿੰਨਾ ਪੰਚਾਇਤਾਂ ਨੇ ਜਿਹੜੀਆਂ ਹੁਣ ਇੱਕ ਆਵਾਸ ਯੋਜਨਾ ਦੀ ਸਕੀਮ ਆਈ ਚੱਲੀ ਜਾਂਦੀ ਹੈ ਕਿ ਜਿਹੜੀ 31 ਮਾਰਚ ਤੱਕ ਬੰਦ ਹੋ ਜਾਣੀ ਐ ਸਾਈਡ ਉਹਦੇ ਸਬੰਧ ਚ ਅਸੀਂ ਪਿਛਲੇ 12 ਤੇ 13 ਤਰੀਕ ਨੂੰ ਜੀ.ਐਸ.ਡੀ. ਸਾਹਿਬ ਕੋਲੇ ਔਰ ਅੱਜ ਕੀ 12 ਤਰੀਕ ਨੂੰ ਜਾ ਕੇ ਆਏ ਹਾਂ ਤਾਂ ਸਾਡੇ ਜਿਹੜੇ ਇਹ ਫਾਰਮ ਆਗੇ ਸਾਡੇ ਪਿੰਡ ਦੇ ਇਹ ਤਿੰਨਾਂ ਪਿੰਡਾਂ ਦੇ ਇਹ ਫਾਰਮ ਨਹੀਂ ਭਰੇ ਜਾ ਰਹੇ ਤੁਹਾਨੂੰ ਕਿਹਾ ਜਾਂਦਾ ਵੀ ਤੁਸੀਂ ਲਾਲਕੀਰ ਦੇ ਵਿੱਚ ਥੋੜੇ ਮਕਾਨ ਨਹੀਂ ਭਰੇ ਜਾਵੇ ਤੁਹਾਡੇ ਕੋਲੇ ਤੁਹਾਡੇ ਕੋਲੇ ਕੋਈ ਮਤਲਬ ਤੁਸੀਂ ਗੈਰਕਾਨੂੰਨੀ ਢੰਗ ਨਾਲ ਬੈਠੇ ਹੋ ਪਰ ਅਸੀਂ ਦੱਸਣਾ ਚਾਹੁੰਦੇ ਆਂ ਵੀ ਸਾਨੂੰ ਇਹ ਜਿਹੜੀ ਸੈਂਟਰ ਦੀ ਸਰਕਾਰ ਇੰਦਰਾ ਗਾਂਧੀ ਨੇ ਸਾਨੂੰ ਇਹ ਅਲਾਟਮੈਂਟ ਕੀਤੀ ਹੋਈ ਹੈ ਔਰ ਇਹਦੇ ਚ ਸਾਡੇ 85 ਕਿੱਲਾਂ ਦੇ ਇੰਤਕਾਲ ਵੀ ਹੋਏ ਹੋਏ ਆ ਜਿਹੜੇ ਕਿ ਸਰਕਾਰ ਦੀ ਮੌਜੂਦਾ ਸਰਕਾਰ ਨੇ ਉਹਦੇ ਕੋਈ ਸਕੀਮ ਦਿੱਤੀ ਸੀਗੀ ਕੋਈ 7000 ਰੁਪਏ ਭਰਵਾਇਆ ਸੀਗਾ ਦੱਸਣ ਦੇ ਮੁਤਾਬਕ ਬਜ਼ੁਰਗਾਂ ਦੇ 7000 ਰੁਪਏ ਬਜ਼ੁਰਗਾਂ ਦੇ ਦੱਸਣ ਦੇ ਮੁਤਾਬਕ ਭਰਵਾਇਆ ਗਿਆ ਸੀਗਾ ਤਾਂ ਪਿਛਲੀ ਸਰਕਾਰ ਨੇ ਵੀ ਇੱਕ ਨੋਟੀਫਿਕੇਸ਼ਨ ਕੀਤਾ ਸੀ ਕੈਪਟਨ ਸਰਕਾਰ ਨੇ ਵੀ ਇਹਨਾਂ ਦੇ ਜਿਹੜੇ 243000 ਰੁਪਏ ਭਰਾ ਕੇ ਕਿੱਲੇ ਦਾ ਤੇ ਉਹ ਇਹਨਾਂ ਦੇ ਇੰਤਕਾਲ ਕੀਤੇ ਜਾਣ ਤਾਂ ਇਹ ਜਿਹੜੀ ਹੁਣ ਵਾਲੀ ਸਰਕਾਰ ਸੀਗੀ ਉਹਨਾਂ ਨੇ ਉਹ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾਗਾ ਤਾਂ ਅਸੀਂ ਸਿਰਫ ਐਸੇ ਆਵਾਜ਼ ਚ ਉਜੜਾ ਪਰਤੀ ਗਏ ਸੀਗੇ ਜਿੱਥੋਂ ਸਾਨੂੰ ਪਤਾ ਲੱਗਿਆ ਵੀ ਸਾਨੂੰ ਤਾਂ ਆ ਸਾਡੀਆਂ ਸਕੀਮਾਂ ਜਿਹੜੀਆਂ ਗਰੀਬਾਂ ਦੀਆਂ ਆਉਂਦੀਆਂ ਆਈਆਂ ਸੈਂਟਰ ਸਰਕਾਰ ਵੱਲੋਂ ਵੀ ਆਉਂਦੀਆਂ ਉਹ ਵੀ ਸਾਡੀਆਂ ਬੰਦ ਕੀਤੀਆਂ ਜਾ ਰਹੀਆਂ ਤਾਂ ਇਸ ਕਰਕੇ ਅਸੀਂ ਸ਼ਾਂਤਮਈ ਅੱਜ ਇੱਥੇ ਬੈਠੇ ਸੀਗੇ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆ ਕਿ ਵੀ ਸਾਨੂੰ ਆ ਸਕੀਮਾਂ ਤੋਂ ਵਾਂਝਾ ਨਾ ਕੀਤਾ ਜਾਵੇ ਜੇ ਸਾਨੂੰ ਵਾਂਝਾ ਕੀਤਾ ਗਿਆ ਤਾਂ ਫਿਰ ਸਾਡਾ ਜਿਹੜਾ ਐਸੀ ਸਮਾਜ ਹੈਗਾ ਅਸੀਂ ਹੋਰ ਵੀ ਛੇ ਬੰਦੀਆਂ ਨਾਲ ਗੱਲ ਕਰਕੇ ਜਾਂ ਸਾਡੇ ਸਾਰੇ ਪਿੰਡ ਨੂੰ ਅਸੀਂ ਹੋਰ ਇਕੱਠਾ ਕਰਾਂਗੇ ਤਾ ਜਿਹੜਾ ਇਹ ਰੋਡ ਆ ਸਾਡਾ ਪਾਲੀ ਰਿੰਗ ਰੋਡ ਚੋਂ ਨਿਕਲਦਾਗਾ ਸਦਰ ਥਾਣੇ ਦੇ ਕੋਲੇ ਅਸੀਂ ਬਲੌਕ ਕਰਾਂਗੇ ਮੈਂ ਤੁਹਾਡੇ ਨਾਲ ਤੇ ਕਿਹੜਾ ਪਿੰਡ ਮੇਰਾ ਨਾਮ ਰੋਹਨ ਮੱਟੂ ਆ ਜੀ ਮੇਰੀ ਵਾਈਫ ਸਰਪੰਚ ਨੇ ਪਿੰਡ ਬਾਬਾ ਜੀਵਨ ਸਿੰਘ ਨਗਰ ਤੋਂ ਅੱਜ ਅਸੀਂ ਤਿੰਨੇ ਪੰਚਾਇਤਾਂ ਇੱਥੇ ਇਕੱਠੀਆਂ ਹੋਈਆਂ ਹੈਗੀਆਂ ਸਾਡਾ ਜਿਹੜਾ ਰੋਸ ਹੈਗਾ ਉਹ ਸਰਕਾਰ ਤੇ ਪ੍ਰਸ਼ਾਸਨ ਵਾਸਤੇ ਹੈਗਾ ਸਾਡਾ ਰੋਸ ਕਿ ਸਰਕਾਰ ਸਾਡੀਆਂ ਜਿਹੜੀਆਂ ਮੰਗਾਂ ਹੈਗੀਆਂ ਅਸੀਂ ਪਿਛਲੇ 70 ਸਾਲ ਤੋਂ ਇੱਥੇ ਰਹਿ ਰਹੇ ਆ ਸਾਡੇ ਹਰ ਇੱਕ ਚੀਜ਼ ਮਿਲ ਰਹੀ ਹੈ ਸਕੂਲ ਵੀ ਆ ਸਾਡੇ ਕੋਲ ਡਿਸਪੈਂਸਰੀ ਵੀ ਆ ਬਿਜਲੀ ਵੀ ਆ ਸਭ ਕੁਝ ਹੈਗਾ ਪਰ ਅੱਜ ਸਰਕਾਰ ਨੇ ਸਾਨੂੰ ਇਹ ਕਹਿਤਾ ਵੀ ਤੁਸੀਂ ਲਾਲ ਲਕੀਰ ਦੇ ਵਿੱਚ ਹੈਗੇ ਹੋ ਵੀ ਇਹਦਾ ਸਾਨੂੰ ਮਤਲਬ ਨਹੀਂ ਸਮਝ ਆ ਰਿਹਾ ਵੀ ਲਾਲ ਲਕੀਰ ਚ ਕਿਸ ਤਰੀਕੇ ਨਾਲ ਕਹਿ ਰਹੇ ਹੋ ਸਾਨੂੰ ਕਹਿ ਰਹੇ ਹੋ ਵੀ ਤੁਸੀਂ ਗੈਰ ਕਾਨੂੰਨੀ ਤਰੀਕੇ ਨਾਲ ਇੱਥੇ ਬੈਠੇ ਹੋ ਜਿਹੜੀ ਆਵਾਸ ਯੋਜਨਾ ਦੀ ਸਕੀਮ ਹੈਗੀ 98% ਐਸਸੀ ਕਮਿਊਨਿਟੀ ਦੇ ਲੋਕ ਇੱਥੇ ਰਹਿੰਦੇ ਆ ਦਲਿਤ ਵਰਗ ਦੇ ਲੋਕ ਇੱਥੇ ਰਹਿੰਦੇ ਹੈਗੇ ਤੇ ਸਾਨੂੰ ਮੰਨ ਕੇ ਚੱਲੋ ਸਭ ਤੋਂ ਵੱਧ ਜ਼ਰੂਰਤ ਸਾਡੇ ਪਿੰਡ ਨੂੰ ਐਸੀ ਯੋਜਨਾ ਦੀ 1,66,000 ਰੁਪਿਆ ਘਰਾਂ ਦੇ ਮਕਾਨਾਂ ਦੇ ਫਾਰਮਾਂ ਤੋਂ ਆਉਂਦਾ ਹੈਗਾ ਜੀ ਸਾਰਾ ਪੰਜਾਬ ਇਸ ਦਾ ਲਾਭ ਲੈ ਰਿਹਾ 31 ਮਾਰਚ ਤੱਕ ਪੋਰਟਲ ਖੁੱਲਿਆ ਜੇ ਉਸ ਤੋਂ ਪਹਿਲਾਂ ਇਹ ਸਕੀਮ ਨਾ ਗਈ ਤਾਂ ਸਾਡੀ ਪੰਚਾਇਤਾਂ ਤੇ ਇਹ ਗੱਲ ਆ ਤੇ ਅਸੀਂ ਇਸ ਦਾ ਕੀ ਜਵਾਬ ਦਈਏ ਲੋਕਾਂ ਨੂੰ ਤਾਂ ਇਹ ਸਾਨੂੰ ਸਾਡੀ ਇਹੀ ਮੰਗ ਹੈਗੀ ਹੈ ਵੀ ਸਾਡਾ ਜਿਹੜਾ ਇਹ ਜਿਹੜਾ ਤੁਸੀਂ ਲਾਲਕੀਰ ਚ ਕੀਤਾ ਵੀ ਸਾਡੇ ਪਹਿਲਾਂ ਵੀ ਤਾਂ ਜਿਹੜੇ ਫਲਸ਼ਾਂ ਦੇ ਪੈਸੇ ਆਉਂਦੇ ਆ ਜਾਂ ਕੋਈ ਗ੍ਰਾਂਟ ਆਉਂਦੀ ਆ ਇਹ ਕੁਝ ਵੀ ਸਾਡਾ ਸਾਰਾ ਕੁਝ ਆਉਂਦਾ ਵੀ ਇਹ ਸਾਨੂੰ ਇਹ ਇਹ ਫਾਇਦਾ ਕਿਉਂ ਨਹੀਂ ਦਿੱਤਾ ਜਾ ਰਿਹਾ ਇਲੈਕਸ਼ਨਾਂ ਵੇਲੇ ਜਿਹੜੇ ਮੰਤਰੀ ਹੈਗੇ ਜਾਂ ਲੀਡਰ ਹੈਗੇ ਉਹ ਆਉਂਦੇ ਆ ਉਹ ਵੀ ਕਹਿੰਦੇ ਆ ਵੀ ਤੁਹਾਨੂੰ ਹਰ ਸਹੂਲਤ ਦਿੱਤੀ ਜਾਊਗੀ। ਬਿਲਕੁਲ ਜੀ ਬਿਲਕੁਲ 100% ਅਸੀਂ ਤਾਂ ਪਿਛਲੇ 20-25 ਸਾਲ ਤੋਂ ਇਹੀ ਸੁਣਦੇ ਆ ਰਹੇ ਆਂ ਵੀ ਤੁਹਾਡਾ ਇਸ ਇਸ ਅਸੀਂ ਸਰਕਾਰ ਤੇ ਰਜਿਸਟਰੀ ਕਰ ਦਾਂਗੇ। ਅਸੀਂ ਆ ਤੁਹਾਡਾ ਇਸ ਕੰਮ 'ਚ ਪਰ ਕੋਈ ਕੰਮ ਨਹੀਂ ਹੁੰਦਾ ਉਸ ਤੋਂ ਬਾਅਦ ਕੋਈ ਨਹੀਂ ਸ਼ਕਲ ਦਿਖਾਉਂਦਾ। ਅਗਲਾ ਕੀ ਗਾਰੰਟੀ ਦਿੱਤੀ ਆ? ਸਾਡੀ ਅਗਲੀ ਰਣਨੀਤੀ ਇਹ ਹੀ ਹੈ ਜੀ। ਅਸੀਂ ਕੱਲ ਨੂੰ ਡੀਸੀ ਸਾਹਿਬ ਕੋਲੇ ਤਿੰਨੇ ਪੰਚਾਇਤਾਂ ਫੇਰ ਜਾਵਾਂਗੇ। ਇੱਕ ਵਾਰੀ ਫੇਰ ਉਹਨਾਂ ਦੇ ਸਾਹਮਣੇ ਮੰਗ ਪੱਤਰ ਜਿਵੇਂ ਅੱਜ ਸਾਡਾ ਸ਼ਾਂਤਮਈ ਆ ਅਸੀਂ ਇਹ ਸਾਰਾ ਰੋਡ ਬਲੌਕ ਕਰ ਦਾਂਗੇ ਜੀ ਅੱਜ ਤਾਂ ਅਸੀਂ ਇੱਥੇ 100 150 ਜਾਣਾ ਕੱਲ੍ਹ ਹੋ ਸਕਦਾ ਸੀ 500000 ਜਾਣਾ ਵੀ ਇੱਥੇ ਬੈਠਣਾ ਪਵੇ ਅਸੀਂ ਬੈਠਾਂਗੇ ਜਿੰਨਾ ਸੰਘਰਸ਼ ਲੰਬਾ ਚੱਲਿਆ ਸੀ ਕਰਾਂਗੇ ਪਰ ਅਸੀਂ ਆਪਦੇ ਹੱਕ ਲੈ ਕੇ ਹੀ ਰਗਾਵਾਂਗੇ ਇਹਦੇ ਵਿੱਚ ਪਿੰਡ ਬਾਬਾ ਜੀਵਨ ਸਿੰਘ ਨਗਰ ಗ್ರಾಮ ਪੰਚਾਇਤ 1 4 5 ਵੀਰਤਲਾਬ ਤਲਾਬ ਨਹਿਰ 2 3 ਨੰਬਰ ਜਨਾਬਾਤ ਕਿਹੜਾ ਕੋਈ ਸਿਕਲ ਸਾਧਿਆ ਨੂੰ ਮੇਰਾ ਨਾਮ ਸੁਖਚੈ ਸਿੰਘ ਸੁਨੂ ਤਲਾਬ ਨਹਿਰ 2 3 ਵੀਰਤਲਾਬ ਭਾਈ ਸਾਡੀ ਬੇਨਤੀ ਹੈ ਸਰਕਾਰ ਨੂੰ ਸਾਡਾ ਤਰਨਾ ਲਾਉਣ ਦਾ ਮਕਸਦ ਭਾਈ ਜੀ ਇਹ ਸੀਗਾ ਕਿ ਜੋ ਸੈਂਟਰ ਸਰਕਾਰ ਵੱਲੋਂ ਆਵਾਸ ਯੋਜਨਾ ਸਕੀਮ ਆਈ ਹੈ ਉਹਦਾ ਸਾਨੂੰ ਲਾਭ ਲੈਣ ਦੀ ਸਾਡਾ ਲਾਭ ਅਸੀਂ ਡੀਸੀ ਸਾਹਿਬ ਨੂੰ ਮਿਲੇ ਜੀ ਡੀਸੀ ਸਾਹਿਬ ਨੂੰ ਮਿਲ ਕੇ ਮੰਗ ਪੱਤਰ ਦਿੱਤਾ ਉਹ ਗੰਦੇ ਵੀ ਟੁੱਟੀ ਜਿਹੜੀ ਜ਼ਮੀਨ ਹੈ ਉਹ ਪੰਜਾਬ ਸਰਕਾਰ ਦੀ ਜ਼ਮੀਨ ਹੈ ਜੀ ਤੁਹਾਨੂੰ ਇਹ ਲਾਭ ਨਹੀਂ ਮਿਲ ਸਕਦਾ ਜੇ ਤਾਂ ਲਕਸ਼ਣਾ ਹੁੰਦੀਆਂ ਉਹ ਤੋਂ ਬੜੇ ਬਲਕੇ ਆਪਣੇ ਸੁਪਨੇ ਦਭਾਉਂਦੇ ਹੁਣ ਕਿਉਂ ਨਹੀਂ ਆ ਰਹੇ ਉਹੀ ਗੱਲ ਅਸੀਂ ਸੋਚਦੇ ਹਾਂ ਜੀ ਅਸੀਂ ਅੱਜ ਸਾਨੂੰ ਘਰੋਂ ਘਰ 10 ਵਜੇ ਤੋਂ ਲੈ ਕੇ 12 ਵਜੇ ਤੱਕ ਤਰਨਾ ਖੜਾ ਸੀਗਾ ਜੀ ਸਾਡੇ ਕੋਲੇ ਕੋਈ ਮੰਤਰੀ ਕੋਈ ਐਮਐਲਏ ਕੋਈ ਨੁਮਾਇੰਦਾ ਸਰਕਾਰ ਦਾ ਕੋਈ ਨਹੀਂ ਆਇਆ ਜੀ ਨਹੀਂ ਸਾਨੂੰ ਸਵਾਲ ਜਵਾਬ ਕੀਤਾ ਸੀ ਇਹਦੀ ਮੰਤਤ ਕੀਤੀ ਜਾ ਕੇ ਜੀ ਪੁੱਛਿਆ ਵੀ ਇਹ ਮੰਤ ਵੀ ਕੀਤੀ ਜਾ ਕੇ ਜੀ ਸਾਡੇ ਸਰਕਾਰ ਲੈ ਕੇ ਗਏ ਸਾਡੀ ਜਿਹੜੀ ਜ਼ਮੀਨ ਹੈ ਜੀ ਇਹ ਜਦੋਂ ਪਾਕਿਸਤਾਨ ਵਾਲੇ ਵੰਡ ਹੋਈ ਸੀ ਨਾ ਜੀ ਉਦੋਂ 1300 ਕਿੱਲਾ ਅਲਾਟਮੈਂਟ ਹੋਈ ਸੀ ਜ਼ਮੀਨ ਇੰਦਸਗਾਹਤੀ ਵਿਲੇ ਜੀ ਅਲਾਟ ਹੋਈ ਉਹ ਚ 85 ਕਿੱਲੇ ਰਜਿਸਟਰੀ ਹੈ ਜੀ 154 ਕਿੱਲੇ ਜਿਹੜੀ ਜ਼ਮੀਨ ਹੈ ਡਗਲਾਤ ਮਹਿਕਮੇ ਦੀ ਹੈ ਜੀ ਉਹ ਤੋਂ ਬਾਅਦ ਜਿਹੜੀ ਇਹ ਜ਼ਮੀਨ ਹੈ ਜੀ ਇਹ ਨਹਿਰੀ ਵਿਭਾਗ ਦੀ ਆ ਜਾਂਦੀ ਹੈ ਇਰੀਗੇਸ਼ਨ ਡਿਪਾਰਟਮੈਂਟ ਜੀ ਅਸੀਂ ਮੰਨਤਾ ਇਹਦੀ ਕੀਤੀ ਜੀ ਡਰੋਨ ਵੀ ਚੱਲ ਜੋ ਇਥੇ ਡਰੋਂ ਦੀ ਬਾਦੀ ਆਈ ਸਾਡਾ ਡਰੋਂ ਰੁਕਿਆ ਗਿਆ ਜੀ ਸਾਡੀ ਰਜਿਸਟਰੀ ਨਹੀਂ ਹੋਈ ਸਾਡੀ ਮੰਗੇ ਆ ਵੀ ਸਾਡੀ ਜਿੰਨੀ ਜੜ ਮੀ ਆ ਜੀ ਉਹਦੀ ਰਜਿਸਟਰੀ ਹੋਵੇ 85 ਕਿੱਲੇ ਦੀ ਹੋ ਗਈ ਜੀ ਬਾਕੀ ਰਜਿਸਟਰੀ ਜਿੰਦੀ ਆ ਜੀ ਅਸੀਂ ਦਸਗਾ ਕੇ ਬੇਨਤੀ ਕਰਦੇ ਆ ਵੀ ਉਹ ਵੀ ਰਜਿਸਟਰੀ ਹੋਵੇ ਜੀ ਜਿੰਨੇ ਸਰਕਾਰ ਸਾਨੂੰ ਲਾਉਂਦੀ ਆ ਜਿੰਨੇ ਪੈਸੇ ਲਾਉਂਦੀ ਆ ਅਸੀਂ ਭਾਦੋਂ ਤੇ ਆਦਾ ਜੀ ਸਾਡੇ ਬਿੱਲ ਆਈ ਇਥੇ ਬਿੱਲ ਆਉਂਦੇ ਆ ਜੀ ਸਕੂਲ ਬਣੇ ਹੋਏ ਆ ਜੀ ਸਰਕਾਰੀ ਸਕੂਲ ਦਾ ਸਾਡੀਆਂ ਬੜੀਆਂ ਹੋਈਆਂ ਇਥੇ ਜੀ ਰਾਸ਼ਨ ਕਾਰਡ ਬਣੇ ਹੋਏ ਆ ਜੀ ਮੌਜੂਦਾ ਬੰਦੇ ਐ ਇਥੋ ਜੀ ਜਿੰਨੇ ਬਿੱਲ ਪੁਰਾਣੇ ਚੱਕ ਕੇ ਆਦੋ ਜੀ 70-75 ਸਾਲਾਂ ਜੇ ਬੇਬੀ ਸੰਭਾਈ ਨਾ ਹੋਇਆ ਤਾਂ ਫਿਰ ਅਗਲਾ ਕਿਸੇ ਦੱਸੋ ਅਗਲਾ ਐਕਸ਼ਨ ਸਾਡਾ ਇਹ ਹੈ ਜੀ ਅਸੀਂ ਰੋਡ ਬਲੌਕ ਕਰਾਂਗੇ ਜੀ ਸਾਹਿਬ ਤੋਂ ਜਿਵੇਂ ਵੀ ਪਰਮਿਸ਼ਨ ਲੈ ਕੇ ਜੋ ਸਾਨੂੰ ਪ੍ਰੋਸੈਸ ਕਰਨਾ ਪਿਆ ਜੀ ਸਾਰੇ ਪਿੰਡ ਦੇ ਸਹਿਯੋਗ ਨਾਲ ਵੀਰਤਲਾਬ ਦੇ 12 ਹਜ਼ਾਰ ਵਾਸੀ ਦੇ ਸਹਿਯੋਗ ਨਾਲ ਅਸੀਂ ਸੜਕ ਬਲੌਕ ਕਰਾਂਗੇ ਜੀ ਮੀਡੀਆ ਦਾ ਇਹ ਕੱਲ ਸਰਕਾਰ ਨੂੰ ਪੁੱਛਣਾ ਚਾਹੁੰਦਾ ਜੀ ਜੋ ਸਰਕਾਰ ਜ਼ਮੀਨ ਅਲਾਟਮੈਂਟ ਕਰਦੀ ਹੈ ਜੀ ਮੰਨ ਲਓ ਜਿਵੇਂ ਕਾਂਗਰਸ ਸਰਕਾਰ ਨੇ ਇੰਦਰ ਗਾਂਧੀ ਵਲੇ ਅਲਾਟਮੈਂਟ ਹੋਈ ਸੀਗੀ ਉਹ ਮੈਂ ਪੁੱਛਣਾ ਚਾਹੁੰਦਾ ਮੀਡੀਆ ਦਾ ਇਹ ਸਰਕਾਰ ਨੂੰ ਕਿ ਤੂੰ ਤੁਹਾਡੇ ਕੋਲ ਹੱਕ ਹੈ ਸਾਡੀ ਜ਼ਮੀਨ ਖੋਹਣ ਦਾ ਜੀ ਜੇ ਇੱਕ ਸਰਕਾਰ ਨੇ ਅਲਾਟ ਕਰਤੀ ਤਾਂ ਦੂਜੀ ਸਰਕਾਰ ਵੀ ਉਹ ਖੋਹ ਸਕਦੀ ਹੈ ਜੀ ਮੀਨ ਸਾਡਾ ਬਸ ਇਹੀ ਸਰਕਾਰ ਨੂੰ ਪੁੱਛਣ ਦਾ ਹੱਕ ਹੈਗਾ ਵੀ ਇਹ ਕਾਹ ਤੋਂ ਸਾਡੇ ਨਾਲ ਐ ਕੀਤਾ ਜਾ ਰਿਹਾ ਹੈ ਚੀਜ਼ਾਂ